176 ਨੰਬਰ ਪ੍ਰਸ਼ਨ ਹੈ ਜੀ ਆਪਣਾ, Who invented the life cycle of malaria parasite? ਹਾਂਜੀ, ਇਹ ਕੀਤੀ ਜੀ ਖੋਜ ਰੋਨਾਲਡ ਰੋਜ਼ ਨੇ। ਮਲੇਰੀਆ ਪੈਰਾਸਾਈਟ ਦੇ ਸਾਈਕਲ ਦੀ ਖੋਜ ਇਨਵੈਂਟ ਕਿਹਨੇ ਕੀਤਾ ਸੀ ਜੀ? ਰੋਨਾਲਡ ਰੋਜ਼ ਨੇ। Which carpal bone is mostly fractured? ਹਾਂਜੀ, ਕਿਹੜੀ ਕਾਰਪਲ ਬੋਨ ਆ ਜਿਹੜੀ ਮੋਸਟਲੀ ਫ੍ਰੈਕਚਰਡ ਹੁੰਦੀ ਆ? ਇਹ ਹੁੰਦੀ ਹੈ ਜੀ ਸਕੇਫੋਇਡ। ਆਨਸਰ ਆ ਜਾਏਗਾ ਸੀ, ਸਕੇਫੋਇਡ। 178 ਨੰਬਰ ਪ੍ਰਸ਼ਨ, The bleeding gum is deficiency of vitamin is, ਕਿਹਦੇ ਕਰਕੇ ਬਲੀਡਿੰਗ ਹੁੰਦੀ ਜੀ ਗਮ ਦੇ ਵਿੱਚ? ਵਿਟਾਮਿਨ ਸੀ ਦੀ। 179th number question ਆਪਣਾ, The Benedict test of urine sample is used to identify the, ਹਾਂਜੀ, ਬੈਨੀਡਿਕਟ ਟੈਸਟ ਕਿਹਦੇ ਲਈ ਹੁੰਦਾ ਜੀ? ਇਹ ਹੁੰਦਾ ਜੀ ਗਲੂਕੋਜ਼ ਦੇ ਲਈ। ਆਨਸਰ ਆ ਜਾਏਗਾ ਬੀ। PPE ਦੇ ਬਾਰੇ ਕੁਐਸਚਨ ਹੈ ਜੀ, ਇਹ ਕਿਸ ਲਈ ਇੰਪਲੀਮੈਂਟਡ ਹੁੰਦੀ ਆ? ਪਰਸਨਲ ਪ੍ਰੋਟੈਕਟਿਵ ਇਕਵਿਪਮੈਂਟ ਹੈ ਜਿਹੜਾ PPE ਆ, ਕਿਸ ਲਈ ਇੰਪਲੀਮੈਂਟ ਕਰਦੇ ਆ ਜੀ? ਆਨਸਰ ਦੇਖੋ ਜੀ, B answer is the protect health care workers and patients from risk of infections. ਹਾਂਜੀ, ਉੱਪਰਲੇ ਜੇ ਆਪਾਂ ਬਾਕੀ ਆਨਸਰ ਦੇਖੀਏ, protect patients from risk of infections ਇਕੱਲੇ ਪੇਸ਼ੈਂਟ ਦੀ ਗੱਲ ਕਰ ਰਹੇ ਆ, protect health care workers from risk of infection ਇਕੱਲੇ ਹੈਲਥ ਕੇਅਰ ਦੀ ਗੱਲ ਕਰ ਰਹੇ ਆ, ਹੈਲਥ ਕੇਅਰ ਵਰਕਰ ਦੀ ਗੱਲ ਕਰ ਰਹੇ ਆ, and last protect health care workers ਬਿਲਕੁਲ ਠੀਕ ਆ, ਐਂਡ ਪੇਸ਼ੈਂਟਸ ਠੀਕ ਹੈ ਜੀ, ਫਰੋਮ ਰਿਸਕ ਆਫ ਰੇਡੀਏਸ਼ਨਸ। ਹਾਂਜੀ, ਰੇਡੀਏਸ਼ਨ ਦਾ ਇੱਥੇ ਕੋਈ ਕੰਮ ਨਹੀਂ ਹੈਗਾ, ਸੋ ਆਨਸਰ ਇਸ ਦਾ ਬੀ ਹੀ ਰਹੇਗਾ। Next question, the blood groups are invented by, ਹਾਂਜੀ, 181 ਨੰਬਰ ਕੁਐਸਚਨ ਆਪਣਾ, ਇਹ ਆਨਸਰ ਆਏਗਾ ਜੀ ਆਪਣਾ ਬੀ, ਕਾਰਲ ਲੈਂਡਸਟੀਨਰ। ਬਲੱਡ ਗਰੁੱਪ ਦੀ ਗਰੁੱਪਸ ਨੂੰ ਕਿਸ ਨੇ ਇਨਵੈਂਟ ਕੀਤਾ ਸੀ? ਕਾਰਲ ਲੈਂਡਸਟੀਨਰ ਨੇ। ਹਾਂਜੀ, ਨੈਕਸਟ ਕੁਐਸਚਨ ਆਪਣਾ, The neuron is transfer the nerve impulse to each other. ਹਾਂਜੀ, ਕੀ ਆਨਸਰ ਆਏਗਾ ਇਹਦਾ? ਇਹਦਾ ਆਏਗਾ ਸਾਈਨੈਪਸ। ਹਾਂਜੀ, ਸਾਈਨੈਪਸ ਇਹਦਾ ਆਨਸਰ ਆ ਜਾਏਗਾ, ਇਹ ਆ ਜਾਏਗਾ ਜੀ। ਅਗਲਾ ਪ੍ਰਸ਼ਨ ਆਪਣਾ 183, Which blood group should not be in children if mother father blood groups B and AB respectively? ਹਾਂਜੀ, ਦੋਨਾਂ ਦਾ, ਮਾਤਾ ਦਾ B ਹੋਵੇ ਤੇ ਪਿਤਾ ਦਾ ਹੋਵੇ AB, ਤਾਂ ਕਿਹੜਾ ਨਹੀਂ ਹੋਵੇਗਾ ਬੱਚੇ ਦਾ? O ਨਹੀਂ ਹੋਵੇਗਾ ਜੀ ਚਾਈਲਡ ਦਾ। ਹਾਂਜੀ, ਆਨਸਰ ਆ ਜਾਏਗਾ D। Which element found in, ਕਿਹੜਾ ਐਲੀਮੈਂਟ ਹੁੰਦਾ ਜੀ highest quantity extra cellular fluid ਦੇ ਵਿੱਚ? ਇਹ ਹੁੰਦਾ ਜੀ ਸੋਡੀਅਮ। ਹਾਂਜੀ, ਕਿਹੜਾ ਹੁੰਦਾ ਜੀ? ਸੋਡੀਅਮ।
Which usually rare cancer is associated with HIV? ਸ਼ਾਇਦ ਆਪਾਂ ਕੱਲ ਵੀ ਇਹ ਪ੍ਰਸ਼ਨ ਕੋਈ ਇਸ ਨਾਲ ਦਾ ਰਿਲੇਟਡ ਕੀਤਾ ਸੀ। ਇਹ ਸੀ ਜੀ ਆਨਸਰ ਇਹਦਾ ਕੈਪੋਸੀ ਸਾਰਕੋਮਾ। ਹਾਂਜੀ, ਲਾਸਟ 4 ਡੀ ਆਨਸਰ ਹੈ ਜੀ, Kaposi sarcoma. Next question, the first secretion from breast after delivery called is? ਹਾਂਜੀ, ਇਸ ਨੂੰ ਕਹਿੰਦੇ ਆਪਾਂ ਕੋਲੋਸਟਰਮ। ਆਨਸਰ ਆ ਜਾਏਗਾ ਬੀ। ਫਸਟ ਸਕ੍ਰੀਸ਼ਨ ਜਿਹੜੀ ਹੁੰਦੀ ਆ, ਇਹ ਹੁੰਦੀ ਹੈ ਜੀ ਆਪਣੀ colostrum. The Florence Nightingale is born in? ਹਾਂਜੀ, ਕਿੱਥੇ ਬੋਰਨ ਹੋਈ ਸੀ ਜੀ ਫਲੋਰੈਂਸ ਨਾਈਟਿੰਗੇਲ? ਇਹ ਸੀ ਜੀ ਇਟਲੀ। ਸਿੰਪਲ ਸੀ ਕੁਐਸਚਨ, ਯਾਦ ਰੱਖਿਓ, Italy. The temperature for sterilization in autoclave? ਹਾਂਜੀ, ਕਿੰਨਾ ਹੁੰਦਾ ਜੀ ਇਹ? 121 Degree Celsius, 121 degree Celsius. Guillain Barre syndrome is a disease of? ਹਾਂਜੀ, ਇਹ ਕਿਹੜੀ ਡਿਸੀਜ਼ ਹੈ ਜੀ? ਕਿਹਦੀ ਡਿਸੀਜ਼ ਹੈ ਜੀ ਇਹ? ਇਹ ਹੈ ਜੀ ਪੈਰੀਫੇਰਲ ਨਰਵ ਦੀ, ਪੈਰੀਫੇਰਲ ਨਰਵਸ। ਆਨਸਰ ਆ ਜਾਏਗਾ ਸੀ। What is the most important test for iron stores? ਹਾਂਜੀ, ਕਿਹੜਾ ਟੈਸਟ ਹੈ ਜੀ ਉਹ? ਸੀਰਮ ਫੈਰੀਟਿਨ। ਨੈਕਸਟ ਕੁਐਸਚਨ ਆਪਣਾ, The chest piece of stethoscope is kept over the artery during measuring the blood pressure in upper arm. Answer ਆ ਜਾਏਗਾ ਇਹਦਾ ਬ੍ਰੇਕੀਅਲ। 191 ਨੰਬਰ ਦਾ answer B. Next question, which is not a part of Glasgow Coma Scale? ਹਾਂਜੀ, ਗਲਾਸਗੋ ਕੋਮਾ ਸਕੇਲ ਦਾ ਇਹਨਾਂ ਵਿੱਚੋਂ ਕਿਹੜਾ ਪਾਰਟ ਨਹੀਂ ਹੈ? ਸੋ ਇਹਦਾ ਆਨਸਰ ਹੈ ਜੀ ਆਪਣਾ ਰਿਐਕਸ਼ਨ ਆਫ ਪਿਊਪਲ। ਹਾਂਜੀ, ਬਿਲਕੁਲ, ਰਿਐਕਸ਼ਨ ਆਫ ਪਿਊਪਲ ਇਹਦਾ ਪਾਰਟ ਨਹੀਂ ਹੈਗਾ। The abbreviation is used for the drug administration before the sleeping in night. ਹਾਂਜੀ, ਉਹ ਐਬਰੀਵੇਸ਼ਨ ਦਾ ਕੀ ਨਾਮ ਹੈ ਜੀ? ਇਹ ਐਬਰੀਵੇਸ਼ਨ ਦਾ ਨਾਮ ਹੈ ਜੀ HS। HS। 193 number ਪ੍ਰਸ਼ਨ ਦਾ ਇਹ ਆਨਸਰ ਹੈ ਜੀ। Which bacteria name is the Klebs-Loeffler bacillus? ਹਾਂਜੀ, ਕੀ ਨਾਮ ਹੈ ਜੀ ਇਹਦਾ? ਇਹਦਾ ਨਾਮ ਹੈ ਜੀ ਕੋਰਨੀ ਬੈਕਟੀਰੀਅਮ ਡਿਪਥੀਰੀਆ। ਕੋਰਨੀ ਬੈਕਟੀਰੀਅਮ ਡਿਪਥੀਰੀਆ ਦਾ ਆਨਸਰ ਆ ਜਾਏਗਾ। ਡਿਪਥੀਰੀਆ ਨੂੰ ਇਹ ਜਿਹੜਾ ਇਹ ਨਾਮ ਦਿੱਤਾ ਜਾਂਦਾ ਕਲੈਬ ਲੋਫਰ ਬੈਸਿਲਸ। ਇਹ ਧਿਆਨ ਵਿੱਚ ਰੱਖਿਓ, ਕਈ ਵਾਰ ਕੁਐਸਚਨ ਇਹ ਨਾਮ ਵੀ ਦੇ ਕੇ ਪੁੱਛ ਲਿਆ ਜਾਂਦਾ। ਹਾਂਜੀ, 195 ਨੰਬਰ ਪ੍ਰਸ਼ਨ ਆਪਣਾ, Which of the following would be the most appropriate first line treatment for a person with primary generalized tonic clonic seizure? ਹਾਂਜੀ, ਟੋਨਿਕ ਕਲੋਨਿਕ ਸੀਜ਼ਰ ਲਈ ਜਿਹੜਾ ਫਸਟ ਲਾਈਨ ਟ੍ਰੀਟਮੈਂਟ ਕਿਹੜਾ ਹੁੰਦਾ ਜੀ ਇਹ? ਇਹ ਆਪਾਂ ਦਿੰਦੇ ਆ ਜੀ ਆਪਾਂ ਸੋਡੀਅਮ ਵੈਲਪੋਰੇਟ। ਹਾਂਜੀ, ਆਨਸਰ ਆ ਜਾਏਗਾ ਸੋਡੀਅਮ ਵੈਲਪੋਰੇਟ।
196 ਨੰਬਰ ਪ੍ਰਸ਼ਨ ਆਪਣਾ, when mostly HIV is transfer from mother to child? ਕਦੋਂ ਹੁੰਦੀ ਜੀ? ਸਭ ਤੋਂ ਜ਼ਿਆਦਾ ਹੋਣ ਦਾ ਖਤਰਾ ਕਦੋਂ ਹੁੰਦਾ? ਡਿਊਰਿੰਗ ਡਿਲੀਵਰੀ ਦੇ। ਹਾਂਜੀ, ਡਿਊਰਿੰਗ ਡਿਲੀਵਰੀ। 197 ਨੰਬਰ ਪ੍ਰਸ਼ਨ, SA node is located in heart. ਹਾਂਜੀ, ਕਿੱਥੇ ਹੁੰਦੀ ਹੈ ਜੀ ਇਹ? ਇਹ ਹੁੰਦੀ ਆ ਰਾਈਟ ਏਟਰੀਅਮ ਦੇ ਵਿੱਚ SA node. 198, the MMR vaccine is not used to prevent the disease. ਹਾਂਜੀ, ਕਿਹਦੇ ਲਈ ਯੂਜ਼ ਨਹੀਂ ਹੁੰਦੀ MMR vaccine? ਹਾਂਜੀ, ਇਹ ਨਹੀਂ ਹੁੰਦੀ ਜੀ ਮੈਨਿੰਗੋਕੋਕਲ ਮੈਨਿਨਜਾਈਟਸ ਦੇ ਲਈ, ਮੈਨਿੰਗੋਕੋਕਲ ਮੈਨਿਨਜਾਈਟਸ ਦੇ ਲਈ। ਜਿਹੜੀਆਂ ਤਿੰਨ ਉੱਪਰ, ਰੂਬੇਲਾ, ਮੰਪਸ ਐਂਡ ਮੀਜ਼ਲਸ, ਇਹਨਾਂ ਦੇ ਲਈ MMR vaccine use ਹੁੰਦੀ ਆ। Last, sorry, second last question ਆਪਣਾ, which drug is used to organophosphorus poisoning? ਹਾਂਜੀ, ਇਹ ਹੁੰਦਾ ਜੀ ਐਟਰੋਪਾਈਨ। ਆਨਸਰ ਬੀ ਆ ਜਾਏਗਾ, ਐਟਰੋਪਾਈਨ। What is the advantages of using a pen like insulin delivery device? ਹਾਂਜੀ, pen like insulin delivery device ਹੈ ਜਿਹੜੀ, ਉਹਦਾ ਐਡਵਾਂਟੇਜ ਕੀ ਆ? Accurate dose delivery. So answer ਆ ਜਾਏਗਾ ਆਪਣਾ ਬੀ। Thank you.